ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਅਹਿਮਦਾਬਾਦ ਹਾਦਸੇ ਤੋਂ ਬਾਅਦ air india ਉੱਤੇ ਜਿਹੜੀ ਉਹ ਵੱਡੀ ਕਾਰਵਾਈ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ D G C A ਨੇ ਤਿੰਨ ਅਧਿਕਾਰੀਆਂ ਨੂੰ ਤੁਰੰਤ ਹਟਾਉਣ ਦੇ ਹੁਕਮ ਵੀ ਜਾਰੀ ਕਰ ਦਿੱਤੇ ਗਏ ਨੇ। ਇਹ ਅਧਿਕਾਰੀ ਸ਼ਡਿਊਲਿੰਗ ਤੇ ਰੋਸਟਰਿੰਗ ਨਾਲ ਸਿੱਧੇ ਤੌਰ ਦੇ ਉੱਤੇ ਜੁੜੇ ਹੋਏ ਸਨ। Director General of Civil Aviation D G C A ਨੇ ਸ਼ਨੀਵਾਰ ਨੂੰ air india ਨੂੰ ਆਦੇਸ਼ ਜਾਰੀ ਕਰਦੇ ਹੋਏ ਕਿਹਾ ਕਿ ਡਿਵੀਜ਼ਨਲ ਵਾਈਸ ਪ੍ਰੈਜ਼ੀਡੈਂਟ ਚੂੜਾ ਸਿੰਘ, ਚੀਫ ਮੈਨੇਜਰ ਪਿੰਕੀ ਮਿੱਤਲ ਤੇ ਪਾਇਲ ਅਰੋੜਾ ਨੂੰ ਉਹਨਾਂ ਦੀਆਂ ਮੌਜੂਦਾ ਜ਼ਿੰਮੇਵਾਰੀਆਂ ਤੋਂ ਹਟਾਉਣ ਲਈ ਕਿਹਾ। ਇਹ ਫੈਸਲਾ ਬਾਰਾਂ ਜੂਨ ਨੂੰ ਲੰਡਨ ਜਾ ਰਹੀ ਉਡਾਨ A I ਇੱਕ ਸੌ ਇਕਹੱਤਰ ਦੇ ਹਾਦਸੇ ਤੋਂ ਬਾਅਦ ਲਿਆ ਗਿਆ। ਟੇਕ ਆਫ ਤੋਂ ਤੁਰੰਤ ਬਾਅਦ ਜਹਾਜ਼ ਅਹਿਮਦਾਬਾਦ ਵਿੱਚ ਮੈਡੀਕਲ ਕਾਲਜ ਦੇ ਹੋਸਟਲ ਨਾਲ ਟਕਰਾ ਗਿਆ, ਜਿਸ ਵਿੱਚ ਦੋ ਸੌ ਸੱਤਰ ਲੋਕਾਂ ਦੀ ਦਰਦਨਾਕ ਮੌਤ ਹੋ ਗਈ। ਨਿਊਜ਼ ਏਜੰਸੀ P T I ਦੇ ਅਨੁਸਾਰ ਵੀਹ ਜੂਨ ਨੂੰ ਜਾਰੀ ਕੀਤੇ ਆਦੇਸ਼ ਵਿੱਚ air india ਨੂੰ ਤੁਰੰਤ ਕਾਰਵਾਈ ਦੇ ਨਿਰਦੇਸ਼ਾਂ ਦਾ ਜਿਹੜਾ ਪਾਲਣਾ ਕਰਨਾ ਪਿਆ। D G C A ਦੇ ਆਦੇਸ਼ ਅਨੁਸਾਰ ਤਿੰਨ ਅਧਿਕਾਰੀ ਵਿਰੁੱਧ ਤਿੰਨ ਮੁੱਖ ਦੋਸ਼ ਲਗਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਪਹਿਲੇ ਨੰਬਰ ਦੇ ਉੱਤੇ ਦੋਸ਼ ਹੈ ਨਿਯਮਾਂ ਦੀ ਉਲੰਘਣਾ ਕਰਕੇ ਚਾਲਕ ਦਲ ਦੀ ਗਲਤ ਜੋੜੀ ਬਣਾਉਣਾ, ਦੂਜੇ ਨੰਬਰ ਦੇ ਉੱਤੇ ਲਾਇਸੈਂਸ ਅਤੇ ਤਜਰਬੇ ਸੰਬੰਧੀ ਨਿਯਮਾਂ ਦੀ ਉਲੰਘਣਾ ਕਰਨਾ, ਤੀਜੇ ਨੰਬਰ ਦੇ ਉੱਤੇ ਸ਼ਡਿਊਲਿੰਗ ਪ੍ਰੋਟੋਕਾਲ ਦੀ ਪਾਲਣਾ ਨਾ ਕਰਨਾ। D G C A ਨੇ ਸਖਤ ਹੁਕਮ ਦਿੱਤੇ ਕਿ ਇਹ ਅਧਿਕਾਰੀ ਹੁਣ ਕਿਸੇ ਵੀ ਚਾਲਕ ਦਲ ਦਾ ਯੋਜਨਾ, ਸ਼ਡਿਊਲ ਜਾਂ ਉਡਾਨ ਸੁਰੱਖਿਆ ਨਾਲ ਜੁੜੇ ਅਹੁਦਿਆਂ ਉੱਤੇ ਕੰਮ ਨਹੀਂ ਕਰ ਸਕਣਗੇ। ਇਸ ਦੇ ਨਾਲ ਹੀ ਇਹਨਾਂ ਨੇ ਵਿਰੁੱਧ ਅੰਦਰੂਨੀ ਅਨੁਸ਼ਾਸਨੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ। air india ਨੇ ਵੀ D G C A ਦੇ ਹੁਕਮਾਂ ਨੂੰ ਸਵੀਕਾਰ ਕਰਦੇ ਹੋਏ ਕਾਰਵਾਈ ਲਾਗੂ ਕਰ ਦਿੱਤੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਇਹ D G C A ਦੇ ਵੱਲੋਂ ਵੱਡਾ ਕਦਮ ਚੁੱਕਿਆ ਗਿਆ ਹੈ, ਕਿੰਨਾ ਕੁ ਸਹੀ ਹੈ? ਨਿਰਦੇਸ਼ ਮਿਲਦੇ ਹੀ ਦਸ ਦਿਨਾਂ ਦੇ ਅੰਦਰ ਅਹਿਵਾਲ ਪੇਸ਼ ਕੀਤਾ ਜਾਵੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਭਵਿੱਖ ਵਿੱਚ air india ਚਾਲਕ ਦਲ ਦੀ ਯੋਜਨਾ ਤੇ ਉਡਾਨ ਸੁਰੱਖਿਆ ਵਿੱਚ ਕਿੰਨਾ ਸੁਧਾਰ ਲਿਆਉਂਦੀ ਹੈ। ਪਰ ਇੱਕ ਗੱਲ ਸਾਫ਼ ਹੈ, ਹਾਦਸੇ ਤੋਂ ਬਾਅਦ ਹਿੱਲ ਚੁੱਕੀਆਂ ਨੇ ਜ਼ਿੰਮੇਵਾਰੀਆਂ ਤੇ ਨੀਤੀਆਂ। D G C A ਦਾ ਵੱਡਾ ਐਕਸ਼ਨ, ਦੋ ਸੌ ਸੱਤਰ ਮੱਤਾਂ ਤੋਂ ਬਾਅਦ ਤਿੰਨ ਅਧਿਕਾਰੀ ਹਟਾਏ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾ ਨਾਮ ਆ ਜਿਹੜਾ ਉਹ ਚੂੜਾ ਸਿੰਘ, ਪਿੰਕੀ ਮਿੱਤਲ, ਪਾਇਲ ਅਰੋੜਾ ਦਾ ਆਇਆ। ਇਸ ਤੋਂ ਬਾਅਦ ਦਸ ਦਿਨਾਂ ਦੇ ਅੰਦਰ ਅੰਦਰ D G C A ਨੇ air india ਤੋਂ ਰਿਪੋਰਟ ਵੀ ਮੰਗੀ ਹੈ। ਲਾਇਸੈਂਸ ਉਲੰਘਣਾ ਤੇ ਸ਼ਡਿਊਲ ਗਲਤੀਆਂ ਬਣੀ ਹਾਦਸੇ ਦੀ ਸਭ ਤੋਂ ਜਿਹੜੀ ਮੁੱਖ ਕਾਰਨ। ਅਹਿਮਦਾਬਾਦ ਦੇ ਵਿੱਚ ਪਲੇਨ crash ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਸੋਗ ਦੀ ਜਿਹੜੀ ਲਹਿਰ ਉਹ ਚੱਲ ਚੁੱਕੀ ਸੀਗੀ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਦੇ ਮੇਜਰ ਕਾਰਨ ਕੀ ਹੋ ਸਕਦੇ ਨੇ? ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਜਿੱਦਾਂ ਕੋਈ ਵੱਡੀ ਅਪਡੇਟ ਆਉਂਦੀ ਹੈ, ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ ਤੁਹਾਡੇ ਤੱਕ। ਉਦੋਂ ਤੱਕ ਲਈ ਸਾਨੂੰ ਦਵੋ ਇਜਾਜ਼ਤ, ਧੰਨਵਾਦ।